ਪਟੰਡਾ ਡੀਸੀ ਅਫਸਰ ਦੇ ਸਾਹਮਣੇ ਪਟੰਡਾ ਜ਼ਿਲ੍ਹਾ ਤੇ ਮਾਨਸਾ ਜ਼ਿਲ੍ਹਾ ਦੇ ਕੋਨੇ-ਕੋਨੇ ਤੋਂ ਆਏ ਸ਼ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਆਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੋੜਾ ਜੋਸ਼ ਦੇਖ ਕੇ ਤੁਹਾਡਾ ਕੱਠ ਦੇਖ ਕੇ ਮੇਰਾ ਸਿਰ ਝੁਕਦਾ ਹੈ ਵੱਡੇ ਬਾਦਲ ਸਾਹਿਬ ਨੂੰ ਮੈਨੂੰ ਵੀ ਇਸ ਸਾਰੀ ਸਮੂਚੀ ਅਕਾਲੀ ਲੀਡਰਸ਼ਿਪ ਨੂੰ ਅਕਾਲੀ ਵਰਕਰਾਂ ਦੇ ਮਾਣ ਹੈ ਆ ਆਪਣਾ ਘਰ ਹੈ ਜੋ ਹਾਲਾਤ ਬਣੇ ਹੈ ਮੈਂ ਉਹਨਾਂ ਬਾਰੇ ਪਹਿਲੇ ਜ਼ਿਕਰ ਕਰਨਾ ਚਾਹਾਂਗਾ ਆ ਲੈਂਡ ਗ੍ਰੈਬਿੰਗ ਸਕੀਮ ਕੀ ਹੈ ਕੈਜਰੀਵਾਲ ਨੇ ਆਪਣੇ ਪੰਜਾਬ ਦੇ ਅਫਸਰ ਦਿੱਲੀ ਬੁਲਾਏ ਉਹਨਾਂ ਨਾਲ ਪਲੈਨਿੰਗ ਕੀਤੀ ਗਈ ਕਿ ਮੈਨੂੰ 25-30 ਹਜ਼ਾਰ ਕਰੋੜ ਰੁਪਏ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ ਦਿੱਲੀ ਦੇ ਬਿਲਡਰ ਬੁਲਾਏ ਉਹਨਾਂ ਨੂੰ ਕਿਹਾ ਤੁਸੀਂ ਪੰਜਾਬ ਵਿੱਚ ਜਾਓ ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਉਹ ਤੁਸੀਂ ਮੈਨੂੰ ਆਕੇ ਦੱਸਿਓ ਬਿਲਡਰਾਂ ਨਾਲ ਆਪਣੇ ਡੀਸੀ ਦੇ ਅਫਸਰ ਗਏ ਆਪਣੇ ਵੱਖ-ਵੱਖ ਸ਼ਹਿਰਾਂ ਦਾ ਉਹਨਾਂ ਨੇ ਦੌਰਾ ਕੀਤਾ ਜਿਵੇਂ ਤੁਹਾਡੇ ਪਠੰਡੇ ਉਹ ਬਿਲਡਰਾਂ ਨੇ ਕੋਈ 800 ਕਿੱਲਾ ਉਹਨਾਂ ਨੇ ਨਿਗਾਹ ਮਾਰੀ ਕਿ ਆਹ ਜ਼ਮੀਨ ਸਾਨੂੰ ਲੈ ਦਿਓ ਮਾਨਸਾ 'ਚ ਮੈਨੂੰ ਲੱਗਦਾ ਹੈ ਬਲਦਾਂ 212 ਕਿੱਲੇ ਐ ਲੁਧਿਆਣੇ 'ਚ ਕਿਉਂਕਿ ਜ਼ਿਆਦਾ ਮੋਟਾ ਪੈਸਾ ਬੰਦਾ ਸੀ 24000 ਕਿੱਲਾ ਲੁਧਿਆਣੇ 'ਚ ਲੈਣ ਲੱਗੇ ਐ ਤੇ ਬਾਕੀ 5000 ਕਿੱਲਾ ਅੰਮ੍ਰਿਤਸਰ ਤੇ ਸਾਰੇ ਸ਼ਹਿਰਾਂ 'ਚ ਫਿਰ ਬਿਲਡਰਾਂ ਨੇ ਤੇ ਕੇਜਰੀਵਾਲ ਨੇ ਮੀਟਿੰਗ ਕਰਕੇ ਨਕਸ਼ਾ ਬਣਾ ਲਿਆ ਕਿ ਆਹ ਜ਼ਮੀਨ ਸਾਨੂੰ ਦੇ ਦਿਓ ਤੇ ਫਿਰ ਉਹਨੇ ਕੀ ਸੋਚਿਆ ਕਿਵੇਂ ਦੇਵਾਂਗੇ ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਜੇ ਤੁਸੀਂ ਸਸਤੀ ਜ਼ਮੀਨ ਦਿਓਗੇ ਤਾਂ ਹੀ ਅਸੀਂ ਤੁਹਾਨੂੰ ਮੋٹے ਕਫੇ ਦੇ ਸਕਾਂਗੇ ਫਿਰ ਇਹਨੇ ਸਕੀਮ ਲੱਗੀ ਕਿਉਂਕਿ ਜਦੋਂ ਬਾਦਲ ਸਾਹਿਬ ਆਪਣੀ ਜ਼ਮੀਨ ਆਪਾਂ ਕਿਸੇ ਕੰਮ ਵਾਸਤੇ ਲੈਂਦੇ ਸੀ ਭਾਵੇਂ ਕੁੱਦਾ ਯੂਨੀਵਰਸਿਟੀ ਬਣੀ ਭਾਵੇਂ ਆ ਥਰਮਲ ਪਲੈਂਟ ਬਣਿਆ ਕਿਸਾਨਾਂ ਨੂੰ ਬਣਾਉਂਦੇ ਸੀ ਜੋ ਮੂੰਹ ਤੋਂ ਕਰ ਦਿੰਦੇ ਸੀ ਆਪਣੇ ਨਾਲ ਨਾਲ ਉਹ ਤੋਂ ਵੱਧ ਦਿੰਦੇ ਸੀ ਦਿੰਦੇ ਸੀ ਕਿ ਨਹੀਂ ਬਾਪੂ ਬਾਦਲ 4 ਗੁਣਾ ਮੈਨੂੰ ਲੱਗਦਾ ਬਾਅਦ ਵਿੱਚ ਮੈਂ ਕਈ ਵਾਰ ਪਿੰਡਾਂ 'ਚ ਲੜਾਈ ਪੈ ਜਾਂਦੀ ਸੀ ਕਿ ਸਾਡੀ ਜ਼ਮੀਨ ਕਿਉਂ ਨਹੀਂ ਦਿੰਦੇ ਕਿਉਂਕਿ ਗੁਜਾੜਾ ਪੱਤਾ ਤੋਂ ਲੈ ਕੇ ਸਾਰਾ ਕੁਝ ਉਦੋਂ ਕਮੇਟੀ ਵਿੱਚ ਪਿੰਡ ਦਾ ਸਰਪੰਚ ਹੁੰਦਾ ਸੀ ਐਮਐਲਏ ਹੁੰਦਾ ਸੀ ਤੇ ਜੋ ਫੈਸਲਾ ਹੋ ਜਾਂਦਾ ਸੀ ਮੇਰੇ ਬਾਪੂ ਬਾਦਲ ਦੀ ਸੋਚ ਸੀ ਕਿ ਕਿਸਾਨ ਨੇ ਆਪਣਾ ਦਿਲ ਦਿੱਤਾ ਤੇ ਉਹਨੂੰ ਉਹਨੂੰ ਕਿਸੇ ਚੀਜ਼ ਦੀ ਇਹ ਨਹੀਂ ਹੋਇਆ ਨਹੀਂ ਹੋਣੀ ਚਾਹੀਦੀ ਕਿ ਮੈਂ ਆਪਣੀ ਜ਼ਮੀਨ ਛੱਡ ਰਿਹਾ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ ਮੈਨੂੰ ਯਾਦ ਆ ਜਿਹੜੇ ਆਪਣੇ ਕਿਸਾਨਾਂ ਨੇ ਅੱਪਾ ਜ਼ਮੀਨ ਭਾਵੇਂ ਥਰਮਲ ਪਲਾਂਟ ਵਾਸਤੇ ਭਾਵੇਂ ਯੂਨੀਵਰਸਿਟੀ ਵਾਸਤੇ ਕੀਤੀ ਜੇ ਉਹਨਾਂ ਨੇ 20 ਕਿੱਲੇ ਦਿੱਤੀ ਤੇ ਜਾ ਕੇ ਉਸ 50 60 ਕਿੱਲੇ ਬਣਾ ਲਏ ਅੱਗੇ ਜਾ ਕੇ ਕਿਉਂ ਨਾਲੇ ਮੋਟਰਾਂ ਸਾਰਾ ਕੁਝ ਹੀ ਤੇ ਇਹਨਾਂ ਨੂੰ ਤਾਂ ਪਤਾ ਨਹੀਂ ਆ ਤਾਂ ਦਿੱਲੀ ਵਾਲੇ ਐ ਕੇਜਰੀਵਾਲ ਨੂੰ ਕੀ ਪਤਾ ਹੈ ਝੋਨਾ ਕਿਵੇਂ ਵਿਚਦਾ ਹੈ ਨਰਮਾ ਕਿਵੇਂ ਹੁੰਦਾ ਹੈ ਇਹਨੂੰ ਤਾਂ ਪਤਾ ਨਹੀਂ ਆ ਤਾਂ ਇੱਥੇ ਲੁੱਟਣ ਆਏ ਐ ਪੰਜਾਬ ਵਿੱਚ ਆ ਭਗਵਾਨ ਤਮਨ ਨਹੀਂ ਆ ਮੁੱਖ ਮੰਤਰੀ ਕੇਜਰੀਵਾਲ ਮਹਾਲੀ ਵਿੱਚ ਮਾਰ ਖੇਡਦਾ ਦਫਤਰ ਤੇ ਆਪਣਾ ਘਰ ਬਣਾ ਲਿਆ ਹੁਣ ਮੁਹੱਲੀ ਰਹਿੰਦਾ ਅਸ ਸੋਡਿਆ ਜਿਹੜਾ ਇਹਨਾਂ ਦਾ ਉਥੋਂ ਕੱਢਿਆ ਜੇਲ੍ਹ ਚੋਂ ਆਇਆ ਉਹਨੂੰ ਚੀਫ ਮਨਿਸਟਰ ਦੀ ਨਾਲ ਦੀ ਕੋਠੀ ਦੇਤੀ ਆ ਚਾਰ ਮਹਿਕਮੇ ਸੋਡਿਆ ਕੋਲੇ ਆ ਤੇ ਚਾਰ ਮਹਿਕਮੇ ਜੈਨ ਕੋਲੇ ਆ ਤੇ ਮੁੱਖ ਮੰਤਰੀ ਬਣ ਗਿਆ ਕੇਜਰੀਵਾਲ ਪੰਜਾਬ ਦੇ ਅਫਸਰ ਭਗਵਾਨਤ ਮਾਨ ਕੋਲੇ ਨਹੀਂ ਜਾਂਦੇ ਮੀਟਿੰਗ ਆ ਪੰਜਾਬ ਪਵੰਚ ਕੇਜਰੀਵਾਲ ਕਰਦਾ ਹੈ ਜਿੱਥੇ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ ਹੈ ਮੈਂ ਵਾਪਸ ਉਸ ਗਲਤੀ ਉਨਾ ਇਹਨਾਂ ਨੇ ਕੀ ਸੋਚਿਆ ਕਿ ਕਿਵੇਂ ਦੇਵਾਂਗੇ ਜਿਹੜਾ ਐਕਟ ਬਾਦਲ ਸਾਹਿਬ ਦੇ ਟਾਈਮ ਸੀ ਉਸ ਹਿਸਾਬ ਨਾਲ ਤਾਂ ਕਰੋੜਾ ਰੁਪਏ ਦੇਣਾ ਪੈਣਾ ਹੈ ਇਹਨਾਂ ਨੇ ਇੱਕ ਨਵਾਂ ਫੈਸਲਾ ਕਰ ਲਿਆ ਜਿਹੜਾ 25 30 ਸਾਲ ਪਹਿਲੇ ਕੋਈ ਪੁਰਾਣਾ ਐਕਟ ਸੀ ਜੋ ਉਦੋਂ ਦਾ ਜ਼ਮੀਨਾ ਉਹ ਤਾਂ ਕੁਝ ਹੁੰਦਾ ਹੀ ਨਹੀਂ ਸੀ ਉਹ ਕੱਢ ਲਿਆ ਉਹ ਕਾਨੂੰਨ ਹੈ ਹੀ ਨਹੀਂ ਪਰ ਉਹਦਾ ਨਾਮ ਆ ਲਿਆ ਤੇ ਉਹਦੇ ਵਿੱਚ ਇੱਕ ਉਹਨਾਂ ਦਾ ਸੈਕਸ਼ਨ ਹੈ 55 ਸੈਕਸ਼ਨ ਉਸ ਕਾਨੂੰਨ ਵਿੱਚ ਕਿ ਗਵਰਨਮੈਂਟ ਜਿੱਦਾ ਮਰਜ਼ੀ ਲੈਂਡ ਅਕਵਾਇਰ ਕਰ ਸਕਦੀ ਹੈ ਕਿਸੇ ਮਰਜ਼ੀ ਰੇਟ ਤੇ ਕਰ ਸਕਦੀ ਹੈ ਤੇ ਅਕਵਾਇਰ ਕਰਨ ਦੇ ਬਾਅਦ ਕਿਸੇ ਮਰਜ਼ੀ ਨੂੰ ਦੇ ਸਕਦੀ ਹੈ ਅਫਸਰ ਡਰ ਗਏ ਕੀ ਅਸੀਂ ਆ ਕਿਵੇਂ ਕਰਾਂਗੇ ਕਿਉਂਕਿ ਉਹਨਾਂ ਨੂੰ ਤਾਂ ਪਤਾ ਹੈ ਡੇਢ ਸਾਲ ਰਹਿ ਗਿਆ ਸਾਰੇ ਅੰਦਰ ਹੋਣਗੇ ਫਿਰ ਇਹਨਾਂ ਨੇ ਅਫਸਰਾਂ ਨੇ ਕਿਹਾ ਫਿਰ ਇਹਨਾਂ ਨੇ ਚੀਫ ਸੈਕਟਰੀ ਪੱਟਿਆ ਪੰਜਾਬ ਦਾ ਕਿਉਂਕਿ ਜਿਹੜੀ ਜ਼ਮੀਨ ਐਕਵਾਇਰ ਹੁੰਦੀ ਹੈ ਉਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਤੇ ਵੱਖ-ਵੱਖ ਸਾਰੇ ਮਹਿਕਮਿਆਂ ਦੇ ਮੰਤਰੀ ਹੁੰਦੇ ਤੇ ਸੈਕਟਰੀ ਹੁੰਦੇ ਆ ਤੁਸੀਂ ਦੇਖੋ ਉਹਨਾਂ ਨੇ ਮੁੱਖ ਮੰਤਰੀ ਦਾ ਵੀ ਨਾਂ ਕੱਢਦਾ ਸੈਕਟਰੀਆਂ ਦਾ ਵੀ ਕਰਦਾ ਸਾਰੇ ਨਾਂ ਕੱਢਦੇ ਤੇ ਪੰਜ ਮੈਂਬਰ ਕਮੇਟੀ ਬਣਾਦੀ ਜਿਹੜੀ ਸਾਰੀ 40 ਹਜ਼ਾਰ ਏਕੜ ਕਵਾਇਰ ਕਰੂਗੀ ਬੋਲਦਾ ਚੀਰਮੈਨ ਲਾਤਾ ਚੀਫ ਸੈਕਟਰੀ ਕਿਉਂਕਿ ਚੀਫ ਸੈਕਟਰੀ ਬਣ ਨਹੀਂ ਸਕਦਾ ਸੀ ਚੀਫ ਸੈਕਟਰੀ ਉਹਨੂੰ ਲਾਲਚ ਦੇਦਾ ਯਾਰ ਤੂੰ ਦਾ ਰਿਟਾਇਰ ਹੋਣਾ ਲੈ ਤੈਨੂੰ ਚੀਫ ਸੈਕਟਰੀ ਬਣਾ ਦਿੰਦੇ ਆ ਉਹ ਚੀਫ ਸੈਕਟਰੀ ਸਾਹਿਬ ਡੇਢ ਸਾਲ ਬਾਅਦ ਕਿਹੜੀ ਜੇਲ੍ਹ ਜਾਓਗੇ ਐਵੇਂ ਤੁਸੀਂ ਇਹਨਾਂ ਦੇ ਗੱਲਾਂ ਚਾਹੀ ਜਾਨੇ ਹੋ ਪੰਜਾਬ ਨੂੰ ਮਾਰਨ ਵਾਲੇ ਲੋਕ ਲੁੱਟਣ ਵਾਲੇ ਲੋਕਾਂ ਦਾ ਸਾਥ ਦੇ ਰਹੇ ਹੋ ਪੂਰੀ ਜ਼ਿੰਦਗੀ ਤੁਸੀਂ ਪੰਜਾਬ ਦੇ ਅਫਸਰ ਰਹੇ ਹੋ ਘੱਟ ਘੜ ਇੰਨੀ ਸ਼ਰਮ ਤਾਂ ਕਰੋ ਕੀ ਤੁਸੀਂ ਪੰਜਾਬ ਦੇ ਲੋਕਾਂ ਦੀ ਕਬਜ਼ਾ ਕਰ ਲੁੱਟਣ ਆਏ ਆ ਉਹਨਾਂ ਦਾ ਸਾਥ ਦੇ ਰਹੇ ਹੋ ਤੇ ਦੂਜੇ ਬੰਦੇ ਕਿਹੜੇ ਆ ਤੁਸੀਂ ਹੈਰਾਨ ਦੇਜੋਗੇ ਜਿਹਦਾ ਕੋਈ ਲੈਣਾ ਦੇਣਾ ਪੰਜਾਬ 'ਚ ਨਹੀਂ ਇੱਕ ਦਿੱਲੀੋਂ ਹੈਗਾ ਹੁਨਰਾਕ ਕੁੰਡੂ ਨਾਮ ਵੀ ਨਹੀਂ ਕਿਹਾ ਜਾਂਦਾ ਯਾਰ ਉਹ ਕਮੇਟੀ ਵਿੱਚ ਚੀਫ ਸੈਕਟਰੀ ਜਨਾਬ ਜੀ ਨੇ ਸਾਰੇ 40 ਹਜ਼ਾਰ ਏਕੜ ਕੁਆਇਰ ਕਰਨਾ ਹੈ ਹੁਨਰਾਕ ਕੁੰਡੂ ਦੂਜਾ ਹੈਗਾ ਸ਼ੌਕਤ ਰੋਏ ਮੈਨੂੰ ਲੱਗਦਾ ਉਥੋਂ ਬੰਗਾਲ ਦਾ ਹੋਣਾ ਹੈ ਇੱਕ ਵੈਬਬਬ ਮਹੇਸ਼ਵਰੀ ਮਹੇਸ਼ਵਰੀ ਕਿੱਥੋਂ ਦੇ ਹਾਂ ਉਧਰ ਇਹ ਕੋਈ ਸੀਵਾ ਬੰਸਰ ਨਾ ਹੀ ਨਹੀਂ ਪਤਾ ਯਾਰ ਸਾਰੇ ਉਥੋਂ ਲਿਆਉਂਦੇ ਆ ਹੁਣ ਆ 40000 ਏਕੜ ਅਕਵਾਇਰ ਕਰਨਗੇ ਮੈਂ ਕੁੰਡੂ ਸ਼ੁੰਨੂ ਸਾਰਿਆਂ ਨੂੰ ਕਹਿ ਦੇਣਾ ਪੰਜਾਬ ਜੀ ਨਹੀਂ ਵੰਡ ਦਿੰਦੇ ਮੈਂ ਤੁਹਾਨੂੰ ਗਰੰਟੀ ਦਿੰਦਾ ਮੈਂ ਤੁਹਾਨੂੰ ਗਰੰਟੀ ਦਿੰਦਾ ਜਿਵੇਂ ਬਾਪੂ ਬਾਦਲ ਨੇ ਕਦੇ ਪਰਵਾਹ ਨਹੀਂ ਕੀਤੀ ਜਦੋਂ ਕੋਈ ਪੰਗਾ ਲੈਂਦਾ ਸੀ ਪੰਜਾਬ ਦਾ ਕੌਮਨਾ ਬਾਪੂ ਬਾਦਲ ਅੱਗੇ ਹੁੰਦੇ ਸੀ ਕਿ ਨਹੀਂ